ਕਿਸ ਤਰ੍ਹਾਂ ਦੇ ਜਿਹੜੇ ਨਵੇਂ ਕਾਨੂੰਨ ਆਏ ਨੇ ਔਰ ਕਿੱਦਾਂ ਦੀ ਜਿਹੜੀ ਹੁਣ ਜੁਰਮਾਨੇ ਦੀ ਰਾਸ਼ੀ ਵੀ ਵਧਾਈ ਗਈ ਹੈਗੀ ਆ, ਚਲਾਨਾਂ ਦੇ ਉੱਤੇ ਵੀ
ਸਾਲ ਤੋਂ ਘੱਟ ਉਮਰ ਹੈ ਜਿਨ੍ਹਾਂ ਦੀ, ਉਹ ਜੇ ਕੋਈ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਚਲਾਉਂਦਾ ਫੜਿਆ ਜਾਂਦਾ ਤਾਂ ਉਹਨਾਂ ਤੇ ਪੂਰੀ ਸਖਤ ਕਾਰਵਾਈ ਹੋਊਗੀ। ਇਹਦੇ ਨਾਲ 25,000 ਰੁਪਇਆ ਜੁਰਮਾਨਾ ਤੇ ਸਜ਼ਾ ਵੀ ਵਿੱਚ ਸ਼ਾਮਲ ਹੈ ਜੀ। ਬਹੁਤ ਦੇਖਿਆ ਗਿਆ, ਦੇਖਣ ਵਿੱਚ ਆਉਂਦਾ ਹੈ ਕਿ ਲੋਕ ਆਪਣੇ ਛੋਟੇ ਜਿਹੇ ਬੱਚੇ ਨੂੰ ਜਾਂ ਤਾਂ ਮੋਟਰਸਾਈਕਲ ਦੇ ਅੱਗੇ ਟੈਂਕੀ ਦੇ ਉੱਪਰ ਉੱਥੇ ਬਿਠਾ ਲੈਂਦੇ, ਜਾਂ ਫਿਰ ਜੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੋ ਟ੍ਰੈਫਿਕ ਰੂਲ ਆ, ਬਹੁਤ ਸਖਤ ਰੂਲ ਹੋ ਗਏ ਨੇ, ਇਹ ਆਉਂਦੇ ਆ ਉਦੋਂ ਹੀ ਆਪਣੇ ਹੂਟਰ ਦੀ ਵਰਤੋਂ ਕਰਨ। ਜੇ ਉਹਨਾਂ ਕੋਲ ਮਰੀਜ਼ ਨਹੀਂ ਹੁੰਦਾ ਤਾਂ ਹੂਟਰ ਦੀ ਵਰਤੋਂ ਨਾ ਕਰਨ, ਆਪਣੇ ਕਾਗਜ਼ ਪੂਰੇ, ਡਾਕੂਮੈਂਟਸ ਉਹ ਪੂਰੇ ਰੱਖਣ।
ਕਾਰਨ ਤੋਂ ਜੇਕਰ ਮਰੀਜ਼ ਨਹੀਂ ਹੈਗਾ ਤਾਂ ਤੁਸੀਂ ਬਿਲਕੁਲ ਬਾਜ਼ਾਰਾਂ ਦੇ ਵਿੱਚ ਹੂਟਰ ਨਹੀਂ ਵਜਾ ਸਕਦੇ ਗੇ। ਔਰ ਡਰਾਈਵਰ ਜਿਹੜੇ ਹੈਗੇ ਨੇ, ਐਂਬੂਲੈਂਸ ਦੇ ਡਰਾਈਵਰ ਹੈਗੇ ਨੇ, ਉਹਨਾਂ ਨੂੰ ਹੁਣ ਵਰਦੀ ਪਾਉਣੀ ਵੀ ਜਿਹੜੀ ਹੈਗੀ ਆ ਜ਼ਰੂਰੀ ਕਰ ਦਿੱਤੀ। ਪੰਜਾਬ ਦੇ ਵਿੱਚ ਵੱਧ ਰਹੇ ਹਾਦਸਿਆਂ ਨੂੰ ਰੋਕਣ ਵਾਸਤੇ ਹੁਣ ਜਿਹੜਾ ਹੈਗਾ ਪੰਜਾਬ ਪੁਲਿਸ, ਖਾਸ ਕਰ ਟ੍ਰੈਫਿਕ ਪੁਲਿਸ ਜਿਹੜੀ ਹੈਗੀ ਆ ਪੰਜਾਬ ਦੀ, ਉਹ ਹੁਣ ਸਖਤ ਹੋ ਰਹੀ ਹੈਗੀ ਆ ਤਾਂ ਕਿ ਇਹਨਾਂ ਹਾਦਸਿਆਂ ਨੂੰ ਜਿਹੜੀ ਹੈਗੀ ਆ ਠੱਲ ਪਾਈ ਜਾਵੇ। ਕਿਸ ਤਰ੍ਹਾਂ ਦੇ ਜਿਹੜੇ ਨਵੇਂ ਕਾਨੂੰਨ ਆਏ ਨੇ ਔਰ ਕਿੱਦਾਂ ਦੀ ਜਿਹੜੀ ਹੁਣ ਜੁਰਮਾਨੇ ਦੀ ਰਾਸ਼ੀ ਵੀ ਵਧਾਈ ਗਈ ਹੈਗੀ ਆ, ਚਲਾਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ। ਮੇਰੇ ਨਾਲ ਅੱਜ ਮੋਗਾ ਟ੍ਰੈਫਿਕ ਦੇ ਡੀਐਸਪੀ ਜੋਰਾ ਸਿੰਘ ਹੈਗੇ ਨੇ, ਗੱਲ ਕਰਦੇ ਉਹਨਾਂ ਦੇ ਨਾਲ ਕਿ ਨਵੇਂ ਕਿਹੜੇ ਕਾਨੂੰਨ ਆਏ ਨੇ, ਕਿਉਂਕਿ ਖਾਸ ਕਰ ਆਪਾਂ ਆਮ ਦੇਖਦੇ ਹੈਗੇ ਆ ਬਾਜ਼ਾਰਾਂ ਦੇ ਵਿੱਚ ਛੋਟੇ ਛੋਟੇ ਬੱਚੇ ਸਕੂਲਾਂ ਦੇ ਵਿੱਚ ਵੀ ਜਿਹੜਾ ਹੈਗਾ ਜਾਂ ਤਾਂ ਬਾਈਕ ਲੈ ਕੇ ਜਾਂਦੇ ਨੇ, ਐਕਟੀਵਾ ਲੈ ਕੇ ਜਾਂਦੇ ਨੇ, ਉਹਨਾਂ ਵਾਸਤੇ ਕੀ ਨਵੀਂ ਗਾਈਡਲਾਈਨ ਆਈ ਹੈ? ਸਰ, ਲਗਾਤਾਰ ਟ੍ਰੈਫਿਕ ਦੀ ਜੇ ਆਪਾਂ ਗੱਲ ਕਰੀਏ ਸਮੱਸਿਆਵਾਂ ਲਗਾਤਾਰ ਹਾਦਸੇ ਵੀ ਬਹੁਤ ਜ਼ਿਆਦਾ ਵੱਧ ਰਹੇ ਨੇ, ਹੁਣ ਇੱਕ ਨਵੇਂ ਕਾਨੂੰਨ ਆਏ ਨੇ ਜਿਹੜੇ ਕਿ 1 ਅਗਸਤ ਤੋਂ ਲਾਗੂ ਹੋ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ। ਜੋ ਤੁਸੀਂ ਨਵੇਂ ਕਾਨੂੰਨ ਦੀ ਗੱਲ ਕੀਤੀ ਹੈ, ਉਹ ਬਹੁਤ ਜਲਦੀ 1 ਅਗਸਤ ਤੋਂ ਲਾਗੂ ਹੋ ਜਾਣੇ ਨੇ ਟ੍ਰੈਫਿਕ ਰੂਲ ਦੇ ਨਵੇਂ ਜਿਹੜੇ ਕਾਨੂੰਨ ਨੇ। ਇਹ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਸੀਨੀਅਰ ਕਪਤਾਨ ਪੁਲਿਸ ਮੋਗਾ ਐਸਐਸਪੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਥੱਲੇ ਅਸੀਂ ਟ੍ਰੈਫਿਕ ਦਾ ਪੁਰਜ਼ੋਰ ਇਹ ਆਪਣਾ ਕੰਮ ਚਲਾ ਰਹੇ ਹਾਂ। ਤੇ ਜਿਹੜੇ ਵੀ ਹੁਣ ਨਵੇਂ ਕਾਨੂੰਨ ਦੇ ਵਿੱਚ ਜੋ ਬੱਚੇ ਅੰਡਰਏਜ ਨੇ, 18 ਸਾਲ ਤੋਂ ਘੱਟ ਉਮਰ ਹੈ ਜਿਨ੍ਹਾਂ ਦੀ, ਉਹ ਜੇ ਕੋਈ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਚਲਾਉਂਦਾ ਫੜਿਆ ਜਾਂਦਾ ਤਾਂ ਉਹਨਾਂ ਤੇ ਪੂਰੀ ਸਖਤ ਕਾਰਵਾਈ ਹੋਊਗੀ। ਇਹਦੇ ਨਾਲ ਉਹਨਾਂ ਦੇ ਮਾਂ-ਬਾਪ ਦੇ ਨਾਲ ਉਹ ਵੀ ਇਨਵੋਲਵ ਹੋਣਗੇ, ਉਹਨਾਂ ਦੇ ਨਾਲ ਕਾਰਵਾਈ ਹੋਏਗੀ ਉਹਨਾਂ ਤੇ।
ਨਵੇਂ ਮੈਡਮ ਹੈਗਾ ਕਿ ਜੇਕਰ ਬੱਚੇ ਦੇ ਕੋਲੋਂ ਕੋਈ ਹਾਦਸਾ ਹੋ ਜਾਂਦਾ ਹੈਗਾ, ਚਾਹੇ ਉਹ ਟੂ ਵੀਲਰ ਹੈ ਚਾਹੇ ਉਹ ਫੋਰ ਵੀਲਰ ਹੈ, ਤੇ ਉਹਦੀ ਕਾਰਵਾਈ ਉਹਦੇ ਪੇਰੈਂਟਸ ਤੇ ਵੀ ਹੋਏਗੀ?
ਬਿਲਕੁਲ ਜੀ, ਅਗਰ ਕੋਈ ਪੇਰੈਂਟਸ ਆਪਣੇ ਅੰਡਰਏਜ ਬੱਚੇ ਨੂੰ ਕੋਈ ਆਪਣੇ ਘਰੋਂ ਕੋਈ ਵਹੀਕਲ ਦਿੰਦੇ ਨੇ ਤੇ ਉਹ ਕੋਈ ਹਾਦਸਾ ਹੋ ਜਾਂਦਾ, ਅੱਗੇ ਜਾ ਕੇ ਹਾਦਸਾ ਕਰ ਦਿੰਦੇ ਆ, ਉਹ ਕਾਰਵਾਈ ਉਹਨਾਂ ਦੇ ਮਾਪੇ ਦੇ ਖਿਲਾਫ ਕੀਤੀ ਜਾਊਗੀ, ਜਿਹਦੇ ਵਿੱਚ 25,000 ਰੁਪਇਆ ਜੁਰਮਾਨਾ ਤੇ ਸਜ਼ਾ ਵੀ ਵਿੱਚ ਸ਼ਾਮਲ ਹੈ ਜੀ।
ਬਿਲਕੁਲ, ਇੱਥੇ ਡਿਪਟੀ ਸਾਹਿਬ ਦੱਸਿਆ ਜਿਹੜੀ ਕਿ ਗੱਲ ਖਾਸ ਇਸ ਵੇਲੇ ਧਿਆਨ ਦੇ ਯੋਗ ਹੈਗੀ ਹੈ, ਮਾਂ-ਬਾਪ ਨੂੰ ਵੀ ਜਿਹੜਾ ਹੈਗਾ ਹੁਣ ਇਹਦੇ 'ਚ ਇਨਵੋਲਵ ਕਰ ਦਿੱਤਾ ਗਿਆ ਹੈਗਾ। ਹੁਣ ਪੇਰੈਂਟਸ ਨੂੰ ਚਾਹੀਦਾ ਹੈਗਾ ਕਿ ਆਪਣੇ ਬੱਚੇ ਨੂੰ ਜਿਹੜੀ ਵਾਹੀਕਲ ਦੇਣੀ ਹੈਗੀ ਆ, ਉਹਨੂੰ ਹਿਸਾਬ ਦੇ ਨਾਲ ਹੀ ਹੁਣ ਚਲਾਉਣ ਵਾਸਤੇ ਦਿਓ। ਜੇਕਰ ਕੋਈ ਹਾਦਸਾ ਹੋ ਗਿਆ ਤੇ ਉਹਦੇ ਨਾਲ ਤੁਸੀਂ ਵੀ ਜ਼ਿੰਮੇਵਾਰ ਹੋ। ਸਰ, ਇਹਦੇ 'ਚ ਇੱਕ ਨਵੀਂ ਅਮੈਂਡਮੈਂਟ ਇਹ ਵੀ ਆ ਰਹੀ ਹੈਗੀ ਹੈ ਕਿ 16 ਸਾਲ ਤੱਕ, 16 ਸਾਲ ਤੋਂ ਉੱਪਰ 18 ਸਾਲ ਤੱਕ ਬੱਚੇ ਦਾ ਜਿਹੜੀ ਵਿਦਆਊਟ ਗੇਅਰ ਜਿਹੜੀ ਹੈਗੀ ਹੈ ਗੱਡੀ, ਉਹਦੇ ਚਲਾਉਣ ਦੇ ਕੁਝ ਲਾਇਸੈਂਸ ਜਾਰੀ ਕੀਤੇ ਗਏ ਨੇ।
ਇਹ ਜਿਹੜੇ ਬਿਨਾਂ ਗੇਅਰ ਵਾਲੇ ਜੋ ਵਹੀਕਲ ਨੇ, ਐਕਟਿਵਾ ਵਗੈਰਾ ਜਿਹੜਾ ਹੈਗਾ, ਉਹ 16 ਸਾਲ ਦੇ ਬੱਚੇ ਨੂੰ ਉਹਨਾਂ ਦਾ ਲਾਇਸੈਂਸ ਪ੍ਰੋਵਾਈਡ ਗਵਰਨਮੈਂਟ ਕਰ ਰਹੀ ਹੈ। ਉਹ ਬਿਨਾਂ ਗੇਅਰ ਵਾਲੇ ਚਲਾ ਸਕਦੇ ਹੈ, ਬਟ ਉਹ ਜੇ ਜਿਸ ਵਿੱਚ ਮੋਟਰਸਾਈਕਲ ਜਾਂ ਗੇਅਰ ਜਿਸ ਵਿੱਚ ਲੱਗੇ ਆ, ਉਹ ਵਹੀਕਲ ਉਹ ਨਹੀਂ ਚਲਾ ਸਕਦੇ।
ਆਮ ਦੇਖ ਰਹੇ ਸੜਕਾਂ ਦੇ ਉੱਤੇ ਛੋਟੇ ਛੋਟੇ ਬੱਚੇ ਬੁਲਟ ਵੀ ਉੱਤੇ ਲੈ ਕੇ ਘੁੰਮ ਰਹੇ ਹੈਗੇ ਜੀ ਬਹੁਤ ਜ਼ਿਆਦਾ।
ਬਿਲਕੁਲ ਦੇਖਣ ਦੇ ਵਿੱਚ ਆਉਂਦਾ ਜੀ, ਉਹ ਹਾਦਸੇ ਵੀ ਹੁੰਦੇ ਆ ਉਹਨਾਂ ਨੂੰ। ਜੇ ਕੋਈ ਬੱਚੇ ਉਹਨਾਂ ਦੇ ਵੱਡੇ ਵਹੀਕਲ ਜਿੱਦਾਂ ਬੁਲਟ ਮੋਟਰਸਾਈਕਲ ਹੈ, ਉਹ ਘਰੋਂ ਲੈ ਕੇ ਨਿਕਲਦੇ ਨੇ, ਉਹਨਾਂ ਤੇ ਸਟੰਟ ਵਗੈਰਾ ਕਰਦੇ ਨੇ ਤੇ ਉਹ ਅਕਸਰ ਹੀ ਦੇਖਦੇ ਆ ਵੀ ਉਹ ਹਾਦਸਾ ਹੋ ਜਾਂਦਾ ਤੇ ਉਹ ਇੱਕ ਛੋਟੀ ਜਿਹੀ ਇੱਕ ਸਟੰਟ ਕਰਦੇ ਕਰਦੇ ਇੱਕ ਬਹੁਤ ਵੱਡਾ ਹਾਦਸਾ ਹੋ ਜਾਂਦਾ।
ਡਾਕਟਰ ਸਾਹਿਬ, ਬੜੀ ਵਧੀਆ ਗੱਲ ਕੀਤੀ ਹੈਗੀ ਹੈ ਤੁਸੀਂ ਕਿ ਸਟੰਟ ਵਾਲੀ ਜਿਹੜੀ ਗੱਲ ਕੀਤੀ ਹੈਗੀ, ਬਹੁਤ ਹੀ ਵਧੀਆ ਤੁਸੀਂ ਇੱਕ ਮੈਸੇਜ ਦੇਣ ਲੱਗੇ ਹੋ। ਆਮ ਦੇਖਦੇ ਹੈਗੇ ਆ ਕਿ ਲੋਕ ਜਿਹੜੇ ਹੈਗੇ ਨੇ ਆਪਣੇ ਬੱਚਿਆਂ ਨੂੰ ਜ਼ਿਆਦਾ ਪਿੱਛੇ ਬਿਠਾ ਲੈਂਦੇ ਨੇ ਜਾਂ ਅੱਗੇ ਬਿਠਾ ਲੈਂਦੇ ਨੇ, ਫਿਰ ਉੱਤੇ ਸਟੰਟਬਾਜ਼ੀਆਂ ਕਰਦੇ ਨੇ, ਉਹਨਾਂ ਦੇ ਉੱਤੇ ਵੀ ਹੁਣ ਕੰਟਰੋਲ ਕੀਤਾ ਜਾ ਰਿਹਾ।
ਬਿਲਕੁਲ ਜੀ, ਮੈਂ ਇਹ ਸਾਰਾ ਆਪਣੇ ਮੋਗਾ ਨਿਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਬਹੁਤ ਦੇਖਿਆ ਗਿਆ, ਦੇਖਣ ਵਿੱਚ ਆਉਂਦਾ ਕਿ ਲੋਕ ਆਪਣੇ ਛੋਟੇ ਜਿਹੇ ਬੱਚੇ ਨੂੰ ਜਾਂ ਤਾਂ ਮੋਟਰਸਾਈਕਲ ਦੇ ਅੱਗੇ ਟੈਂਕੀ ਦੇ ਉੱਪਰ ਉੱਥੇ ਬਿਠਾ ਲੈਂਦੇ ਜਾਂ ਪਿੱਛੇ ਖੜ੍ਹਾ ਕਰ ਲੈਂਦੇ ਨੇ। ਮੈਂ ਉਹਨਾਂ ਨੂੰ ਅਪੀਲ ਕਰਦਾ ਸਾਰਿਆਂ ਨੂੰ ਵੀ ਇਸ ਤਰ੍ਹਾਂ ਦੇ ਆਪਣੇ ਪਰਿਵਾਰ ਨਾਲ, ਆਪਣੇ ਬੱਚਿਆਂ ਨਾਲ ਇਹ ਖਿਲਵਾੜ ਨਾ ਕਰਨ, ਵੀ ਇਸ ਤਰ੍ਹਾਂ ਦਾ ਇਹ ਸਟੰਟਬਾਜ਼ੀ ਬੰਦ ਕਰਨੀ।
ਨਵੀਂ ਪਾਲਿਸੀ ਦੇ ਮੁਤਾਬਕ ਜਿਹੜਾ ਹੈਗਾ ਹੁਣ ਈ ਚਲਾਨ ਸ਼ੁਰੂ ਹੋ ਗਈ, ਉਹਦੇ ਬਾਰੇ।
ਜੀ, ਹੁਣ ਈ ਚਲਾਨ ਵੈਸੇ ਕਾਫੀ ਪਹਿਲਾਂ ਸਮੇਂ ਤੋਂ ਕਰੀਬ ਸ਼ੁਰੂ ਹੋ ਚੁੱਕੇ ਨੇ, ਲਗਭਗ ਪਿਛਲੇ 6 ਮਹੀਨਿਆਂ ਤੋਂ, ਬਟ ਇਹ ਪੂਰੀ ਤਰ੍ਹਾਂ ਇੰਪਲੀਮੈਂਟ ਨਹੀਂ ਹੋਏ। ਅਸੀਂ ਆਪਣੇ ਆਪਣੇ ਕਰਮਚਾਰੀਆਂ ਨੂੰ ਉਹ ਮਸ਼ੀਨਾਂ ਚਲਾਉਣ ਦੀ ਟ੍ਰੇਨਿੰਗ ਦੇ ਰਹੇ ਹਾਂ ਤੇ ਉਹ ਅਸੀਂ ਹੁਣ ਕੁਝ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ 'ਚ ਉਹ ਪੂਰੀ ਪੂਰੀ ਤਰ੍ਹਾਂ ਹੀ ਲਾਗੂ ਕਰ ਦਿਆਂਗੇ ਵੀ ਈ ਚਲਾਨ ਕੀਤੇ ਜਾਇਆ ਕਰਨਗੇ।
ਮੋਗਾ ਜ਼ਿਲ੍ਹਾ ਵਾਸੀਆਂ ਨੂੰ ਤੁਹਾਡੇ ਵੱਲੋਂ ਖਾਸ ਕਰਕੇ ਟ੍ਰੈਫਿਕ ਰੂਲਾਂ ਨੂੰ ਲੈ ਕੇ ਇੱਕ ਮੈਸੇਜ।
ਮੇਰੀ ਇਹੀ ਲੋਕਾਂ ਨੂੰ ਅਪੀਲ ਹੈ ਕਿ ਜੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੋ ਟ੍ਰੈਫਿਕ ਰੂਲ ਹੈ, ਬਹੁਤ ਸਖਤ ਰੂਲ ਹੋ ਗਏ ਨੇ। ਇਹ ਆਪਣੀਆਂ ਕਾਰਾਂ ਦੇ ਵਿੱਚ ਕਾਲੀਆਂ ਫਿਲਮਾਂ ਵਗੈਰਾ ਨਾ ਲਾਉਣ, ਕੋਈ ਸੜਕਾਂ 'ਤੇ ਸਟੰਟ ਨਾ ਕਰਨ ਤੇ ਜੇ ਕੋਈ ਐਂਬੂਲੈਂਸਾਂ ਵਾਲੇ ਮੈਂ ਉਹ ਹੈਗੇ ਵੀਰ ਡਰਾਈਵਰਾਂ ਨੂੰ, ਉਹਨਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਵੀ ਉਹ ਜਦੋਂ ਵੀ ਕਿਤੇ ਕੋਈ ਮਰੀਜ਼ ਲੈ ਕੇ ਜਾਂਦੇ ਆ, ਉਦੋਂ ਹੀ ਆਪਣੇ ਹੂਟਰ ਦੀ ਵਰਤੋਂ ਕਰਨ। ਜੇ ਉਹਨਾਂ ਕੋਲ ਮਰੀਜ਼ ਨਹੀਂ ਹੁੰਦਾ ਤਾਂ ਹੂਟਰ ਦੀ ਵਰਤੋਂ ਨਾ ਕਰਨ। ਆਪਣੇ ਕਾਗਜ਼ ਪੂਰੇ, ਡਾਕੂਮੈਂਟਸ ਉਹ ਪੂਰੇ ਰੱਖਣ ਤੇ ਕੋਈ ਵੀ ਹੋਰ ਕਾਲੀ ਫਿਲਮ ਵਗੈਰਾ ਲਗਾ ਕੇ ਆਪਣੇ ਵਹੀਕਲ ਨਾ ਚਲਾਉਣ।
ਸੋ ਇਹ ਸਨ ਡੀਐਸਪੀ ਜੋਰਾ ਸਿੰਘ, ਮੋਗਾ ਟ੍ਰੈਫਿਕ ਦੇ ਇੰਚਾਰਜ ਹੈਗੇ ਨੇ। ਬੜੀ ਵਧੀਆ ਇਹਨਾਂ ਨੇ ਗੱਲ ਕੀਤੀ, ਖਾਸ ਕਰਕੇ ਜਿਹੜੀ ਇਹਨਾਂ ਨੇ ਗੱਲ ਕੀਤੀ ਐਂਬੂਲੈਂਸ ਵਾਲਿਆਂ ਵਾਸਤੇ, ਕਿਉਂਕਿ ਬਾਜ਼ਾਰ ਦੇ ਵਿੱਚ ਅਸੀਂ ਦੇਖਦੇ ਹੈਗੇ ਆ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ ਹੈ ਔਰ ਕਈ ਵਾਰੀ ਐਂਬੂਲੈਂਸ ਦੇ ਵਿੱਚ ਮਰੀਜ਼ ਨਹੀਂ ਹੁੰਦਾਗਾ ਔਰ ਡਰਾਈਵਰ ਵੈਸੇ ਹੀ ਜਿਹੜਾ ਹੈਗਾ ਹੂਟਰ ਮਾਰਦਾ ਲੈ ਕੇ ਜਾਂਦਾ। ਤੇ ਇਹਨਾਂ ਵੱਲੋਂ ਹੁਣ ਖਾਸ ਇਹ ਹਦਾਇਤ ਦਿੱਤੀ ਗਈ ਹੈ ਕਿ ਬਿਨਾਂ ਜਿਹੜਾ ਹੈਗਾ ਕਾਰਨ ਤੋਂ ਜੇਕਰ ਮਰੀਜ਼ ਨਹੀਂ ਹੈਗਾ ਤਾਂ ਤੁਸੀਂ ਬਿਲਕੁਲ ਬਾਜ਼ਾਰਾਂ ਦੇ ਵਿੱਚ ਹੂਟਰ ਨਹੀਂ ਵਜਾ ਸਕਦੇਗੇ। ਔਰ ਡਰਾਈਵਰ ਜਿਹੜੇ ਹੈਗੇ ਨੇ, ਐਂਬੂਲੈਂਸ ਦੇ ਡਰਾਈਵਰ ਹੈਗੇ ਨੇ, ਉਹਨਾਂ ਨੂੰ ਹੁਣ ਵਰਦੀ ਪਾਉਣੀ ਵੀ ਜਿਹੜੀ ਹੈਗੀ ਆ ਜ਼ਰੂਰੀ ਕਰ ਦਿੱਤੀ ਗਈ ਹੈ ਔਰ ਪੂਰੀ ਐਂਬੂਲੈਂਸ ਜਿਹੜੀ ਹੈਗੀ ਆ ਫਿੱਟ ਹੋਣੀ ਚਾਹੀਦੀ ਹੈ, ਨਹੀਂ ਤਾਂ ਉਹਨਾਂ ਦੇ ਵੀ ਜਿਹੜੇ ਚਲਾਨ ਕੀਤੇ ਜਾਣਗੇ। ਔਰ ਖਾਸ ਕਰਕੇ ਦੁਬਾਰਾ ਫਿਰ ਅਸੀਂ ਅਪੀਲ ਕਰਦੇ ਹੈਗੇ ਆ ਸਾਰੇ ਮੋਗਾ ਜ਼ਿਲ੍ਹਾ ਵਾਸੀਆਂ ਨੂੰ ਕਿ ਜਿੱਥੇ ਹੁਣ ਨਵੇਂ ਕਾਨੂੰਨ ਬਣ ਰਹੇ ਨੇ, ਬੱਚਿਆਂ ਵਾਸਤੇ ਜਿਹੜੀ ਹੈਗੀ ਆ ਡਰਾਈਵਿੰਗ ਨੂੰ ਲੈ ਕੇ ਜਿਹੜੀਆਂ ਸਖਤੀਆਂ ਕੀਤੀਆਂ ਜਾ ਰਹੀਆਂ ਨੇ, ਇੱਥੇ ਮਾਂ-ਬਾਪ ਨੂੰ ਵੀ ਜਿਹੜਾ ਹੈਗਾ ਹੁਣ ਆਪਣੇ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ।